ਥਣ ਹਵਾਨਾ ਬੈਕ ਸਾਈਡ ਤੋਂ ਤੁਹਾਨੂੰ ਸਮਾਰ ਕੇ ਦਿਖਾ ਦਿੰਦੇ ਆ। ਤਾਜੀ ਸੂਈ ਹੋਈ, ਅੱਜ ਸਵੇਰ ਹੀ ਸੂਈ ਆ ਇਹ। ਤੇ ਥਣ ਹਵਾਨਾ ਦੇ ਸਕਦੇ ਹੋ ਤੁਸੀਂ, ਅਡਰ ਆਰਡਰ ਦੀ ਬਣਤਰ ਬਹੁਤ ਸੋਹਣੀ ਆ, ਚਾਰੇ ਥਣਾਂ ਕੋਈ ਕਮੀ ਨਹੀਂ। ਚੋਤੀ ਤੜਕੇ ਤੇ ਕਹਿੰਦੇ ਚੱਲ ਜਦੋਂ ਆਊਗਾ, ਚੱਲ ਇਹ ਵੀ ਵਿਕਾਊ ਕਰਤੀ ਬਾਈਆਂ ਨੇ ਹਨਾ। ਝੋਟੀ ਇਹ ਵੀ ਬਹੁਤ ਸੋਹਣੀ ਆ ਤੇ ਦੁੱਧ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿੰਨਾ ਇਹਦੇ ਥੱਲੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਕੋਟ ਲੱਲੂ, ਜ਼ਿਲ੍ਹਾ ਇਹਨੂੰ ਮਾਨਸਾ ਰਹਿ ਜਾਂਦਾ, ਤਹਿਸੀਲ ਵੀ ਮਾਨਸਾ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਵੀਰ ਦੇ ਚੰਗੇ ਜਿਹੜੇ ਪਸ਼ੂ ਰੱਖੇ ਹੋਏ ਆ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋਗੇ, ਚੰਗੀਆਂ ਮੱਝਾਂ, ਚੰਗੀਆਂ ਝੋਟੀਆਂ ਜਿਹੜੀਆਂ ਕੱਟੀਆਂ ਬਾਈ ਪਸ਼ੂਆਂ ਤੇ ਜਿਹੜਾ ਕੰਮ ਕਰਦਾਗਾ। ਬਹੁਤ ਹੀ ਸੋਹਣੇ ਜਿਹੜੇ ਬਾਈ ਦੇ ਪਸ਼ੂ ਰੱਖੇ ਹੋਏ ਆ, ਜਿਵੇਂ ਇੱਧਰ ਦੇਖ ਸਕਦੇ ਹੋਗੇ। ਇਹਨਾਂ ਦੇ ਵਿੱਚ ਹੀ ਬਾਈ ਕੋਲੇ ਜਿਹੜੀਆਂ ਦੋ ਮੱਝਾਂ ਵਿਕਾਊ ਆ ਗਈਆਂ, ਉਹ ਤੁਹਾਨੂੰ ਆਪਾਂ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ, ਡਿਟੇਲ ਲੈ ਕੇ ਦੇਵਾਂਗੇ, ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਆ, ਸਾਰੀ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਦੋਨੇ ਜਿਹੜੀਆਂ ਮੱਝਾਂ ਗੀਆਂ ਤਾਜ਼ੀਆਂ ਸੂਈਆਂ ਹੋਈਆਂ, ਇੱਕ ਬੂਰੀ ਆ ਜਾਂਦੀ ਆ, ਇੱਕ ਆ ਜਾਂਦੀ ਆ ਮੋਹਰਾ ਨਸਲ ਚੋਂ। ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਕਿ ਆਪਾਂ ਨੇੜਿਓਂ ਥਣ ਹਵਾਨਾ ਜਿਹੜਾ ਚੈੱਕ ਕਰਾ ਦਈਏ ਵੀਡੀਓ ਦੇ ਵਿੱਚ। ਆ ਜਿਹੜੀ ਬੂਰੀ ਝੋਟੀ ਹੈਗੀ, ਇਹਨੂੰ ਪੰਦਰਾਂ ਕੁ ਦਿਨਾਂ ਦੀ ਸੂਈ ਹੈਗੀ, ਦੇਖ ਸਕਦੇ ਹੋ, ਤੜਕੇ ਸੁਬਾਹ ਜਿਹੜੀ ਚੋਈ ਹੋਈ ਆ ਇਹ। ਤੇ ਮਗਰ ਇਹਦੇ ਬੂਰੀ ਕੱਟੀ ਆ, ਜਿਵੇਂ ਆਹ ਖੜੀ ਆ ਸਕਰੀਨ ਤੇ ਦੇਖ ਸਕਦੇ ਹੋ ਤੁਸੀਂ। ਤੇ ਦੂਜੀ ਜਿਹੜੀ ਇੱਧਰ ਝੋਟੀ ਹੈਗੀ, ਇਹ ਸੂਈ ਹੈਗੀ ਤਾਜੀ ਜਮਾ, ਮੰਨ ਲਓ ਵੀ ਅੱਜ ਸੁਬਾਹ ਹੀ ਸੂਈ ਹੈਗੀ। ਤੇ ਆਪਾਂ ਇਹ ਦਸ ਸਾਢੇ ਦਸ ਵਜੇ ਵੀਡੀਓ ਬਣਾ ਰਹੇ ਆ, ਸੁਬਾਹ ਅੱਠ ਵਜੇ ਸੂਈ ਆ। ਤੋਰ ਕੇ ਦਿਖਾਉਣੇ ਆ, ਤੋਰ ਕੇ ਦਿਖਾ ਦੇ ਬਾਈ। ਆਹ ਥਣ ਹਵਾਨਾ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਹੋਇਆਗਾ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੀ ਆ, ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ। ਪਿੰਡ ਕੋਟ ਲੱਲੂ, ਲੱਲੂਆਣਾ ਵੀ ਕਹਿ ਦਿੰਦੇ ਹੈਗੇ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ। ਪਹਿਲੇ ਨੰਬਰ ਆਈ ਨੂੰ ਤੁਰਦੀ ਨੂੰ ਚੈੱਕ ਕਰ ਲਿਓ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ ਹੈਗੇ, ਮੁੱਠੀ ਥਣ ਲੱਗੇ ਹੋਏ ਆ। ਥੋੜਾ ਜਿਹਾ ਇਧਰੋਂ ਹਨੇਰਾ ਪੈਂਦਾ, ਆਪਾਂ ਬਾਹਰ ਜਾ ਕੇ ਦਿਖਾਉਣੇ ਆ ਤੁਹਾਨੂੰ। ਬਾਡੀ ਬਣਤਰ ਦੀ ਦੇਖੋ ਤੁਸੀਂ, ਝੋਟੀ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਹੈਗੀ, ਪੂਰੀ ਪਲੀ ਝੋਟੀ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਤੁਰਦੀ ਨੂੰ ਚੈੱਕ ਕਰ ਲਓ ਤੁਸੀਂ, ਥਣ ਹਵਾਨਾ ਬੈਕ ਸਾਈਡ ਤੋਂ ਤੁਹਾਨੂੰ ਸਮਾਰ ਕੇ ਦਿਖਾ ਦਿੰਦੇ ਆ। ਤਾਜੀ ਸੂਈ ਹੋਈ, ਅੱਜ ਸਵੇਰ ਹੀ ਸੂਈ ਆ ਇਹ। ਤੇ ਥਣ ਹਵਾਨਾ ਦੇ ਸਕਦੇ ਹੋ ਤੁਸੀਂ, ਅਡਰ ਆਰਡਰ ਦੀ ਬਣਤਰ ਬਹੁਤ ਸੋਹਣੀ ਆ, ਚਾਰੇ ਥਣਾਂ ਕੋਈ ਕਮੀ ਨਹੀਂ ਝੋਟੀ ਦੇ ਵਿੱਚ। ਦੇਖੋ ਤੁਸੀਂ, ਬਹੁਤ ਸੋਹਣੀ ਆ ਗਈ। ਮੋੜ ਲਿਆ ਬਾਈ, ਐ ਕਾਲਾ ਇੱਧਰ ਨੂੰ। ਬਾਕੀ ਦੇਖ ਸਕਦੇ ਹੋ ਤੁਸੀਂ ਬਾਡੀ ਬਣਤਰ ਦੀ, ਸਿੰਗਾਂ ਸੁੰਗਾਂ ਦੀ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਬਾਈ ਤੋਂ ਆਪਾਂ ਡਿਟੇਲ ਲੈਣੇ ਆ। ਇਧਰੋਂ ਸਾਈਡ ਤੋਂ ਜਿਹੜਾ ਥਣ ਹਵਾਨਾ ਦੇ ਸਕਦੇ ਹੋ। ਬਾਕੀ ਇਹ ਧਾਰਾਂ ਧੂਰਾਂ ਪੁੱਛਾਂਗੇ ਬਾਈ ਤੋਂ ਵੀ ਕਿਵੇਂ ਹੈਗੀਆਂ, ਚੋਣ ਚਾਣ ਚ ਕਿਵੇਂ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਚੰਗੇ ਜਿਹੜੇ ਪਸ਼ੂ ਬਾਈ ਨੇ ਰੱਖੇ ਹੋਏ ਹੈਗੇ, ਡਿਟੇਲ ਆਪਾਂ ਦੋਨਾਂ ਦੀ ਇਕੱਠਿਆਂ ਦੀ ਲੈ ਲਾਂਗੇ। ਥਣ ਹਵਾਨਾ ਇੱਕ ਵਾਰੀ ਤੁਸੀਂ ਜਿਹੜਾ ਹੋਰ ਚੈੱਕ ਕਰ ਸਕਦੇ ਹੋ, ਦੇਖੋ ਤੁਸੀਂ, ਬਹੁਤ ਸੋਹਣਾ ਅਡਰ ਆਰਡਰ ਝੋਟੀ ਨੂੰ ਲੱਗਿਆ ਹੋਇਆ ਹੈਗਾ। ਤੇ ਦੋਨਾਂ ਨੂੰ ਤੋਰ ਕੇ ਦਿਖਾਉਣੇ ਆ। ਦੂਜੇ ਨੰਬਰ ਆ ਵੀ ਤੋਰ ਕੇ ਦਿਖਾਉਣੇ ਆ, ਮਗਰ ਇਹਦੇ ਕੱਟੀ ਹੈਗੀ ਤੇ ਇਹਦੇ ਮਗਰ ਜਿਹੜਾ ਹੈਗਾ ਕੱਟਾ ਗਾ, ਜਿਹੜੇ ਪਹਿਲੇ ਨੰਬਰ ਤੇ ਤੋਰੀ ਆਪਾਂ। ਇੱਕ ਵਾਰੀ ਤੁਹਾਨੂੰ ਥਣ ਹਵਾਨਾ ਆਪਾਂ ਖੜੀ ਦਾ ਚੈੱਕ ਆਊਟ ਕਰਾ ਦਿੰਦੇ ਆ। ਦੇਖੋ ਤੁਸੀਂ, ਅਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ ਹੈਗੇ, ਤਾਜੀ ਸੂਈ ਹੈਗੀ। ਦੂਜੀ ਵੀ ਤੋਰ ਦੇ ਬਾਈ ਪੂਰੀ। ਪਿੱਠ ਪੁੜੇ ਦੀ, ਖੜਮੇ ਪਿੱਠ ਪੁੜੇ ਦੀ ਆ, ਦੇਖੋ ਜੀ ਪਿੱਠ ਪੁੜਾ ਕਿੰਨਾ ਚੌੜਾ ਹੈਗਾ, ਬਹੁਤ ਸੋਹਣੀ ਝੋਟੀ ਹੈਗੀ। ਤੇ ਆਹ ਦੂਜੇ ਨੰਬਰ ਆਏ ਜੇ, ਬਹੁਤ ਭਰਾ ਜਿਹੜੇ ਬੂਰੀਆਂ ਦੇ ਸ਼ੌਕੀਨ ਹੁੰਦੇ ਹੈਗੇ, ਤੇ ਆਪਾਂ ਤੁਹਾਡੇ ਲਈ ਆਹ ਬੂਰੀ ਝੋਟੀ ਲੈ ਕੇ ਆਏ ਹੈਗੇ। ਦੇਖੋ ਤੁਰਦੀ ਨੂੰ। ਇਹ ਬਾਈਆਂ ਨੇ ਵੀਡੀਓ ਵੈਸੇ ਬਣਾਉਣੀ ਨਹੀਂ ਸੀ, ਕਹਿੰਦੇ ਅਸੀਂ ਚੋਤੀ ਤੜਕੇ ਤੇ ਕਹਿੰਦੇ ਚੱਲ ਜਦੋਂ ਆਊਗਾ, ਚੱਲ ਇਹ ਵੀ ਵਿਕਾਊ ਕਰਤੀ ਬਾਈਆਂ ਨੇ ਹਨਾ। ਝੋਟੀ ਇਹ ਵੀ ਬਹੁਤ ਸੋਹਣੀ ਆ ਤੇ ਦੁੱਧ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿੰਨਾ ਇਹਦੇ ਥੱਲੇ, ਦੇਖ ਸਕਦੇ ਹੋ ਤੁਸੀਂ।
ਬੂਰੀ ਝੋਟੀ ਆ, ਇਹ ਵੀ ਤਾਜ਼ੀ ਸੂਈ ਹੋਈ ਹੈਗੀ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ ਦੀ, ਬਾਡੀ ਬਣਤਰ ਦੀ, ਥਣ ਹਵਾਨਾ ਇਹਦੇ ਵੀ ਬਹੁਤ ਸੋਹਣਾ ਗਾ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਆ ਸਾਰੀ ਵੀ ਕੀ ਮਾਲ ਮੁੱਲ ਆ, ਕਿੰਨਾ ਦੁੱਧ ਆ, ਕਹਿ ਦਿਨ ਹੋ ਗਏ ਸੂਈਆਂ ਨੂੰ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਆ ਜਾਓ ਫਿਰ ਬਾਈ ਨਾਲ ਕਰਦੇ ਆ ਗੱਲਬਾਤ। ਆ ਜਾ ਬਾਈ। ਝੋਟੀਆਂ ਦੋਨੇ ਸ਼ੌਕੀਨ ਆ ਗਈਆਂ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਈ। ਮੇਰਾ ਨਾਮ ਗੁਰਦੀਪ ਸਿੰਘ ਆ ਬਈ, ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ।
ਪਿੰਡ ਜ਼ਿਲ੍ਹਾ ਮਾਨਸਾ। ਠੀਕ ਆ, ਆਪਣਾ ਪਸ਼ੂਆਂ ਦਾ ਕੰਮ ਹੀ ਹਨਾ, ਚੰਗੇ ਪਸ਼ੂ ਜਿਹੜੇ ਘਰੇ ਰੱਖੇ ਹੋਏ ਆ, ਦੇਖ ਸਕਦੇ ਹੋ ਤੁਸੀਂ ਸਕਰੀਨ ਤੇ।
ਹਾਂ ਬਈ, ਹਾਂ।
ਤੇ ਉਹਨਾਂ ਦੇ ਵਿੱਚ ਵੀ ਬਾਈਆਂ ਕੋਲੇ ਜਿਹੜੀਆਂ ਦੋ ਝੋਟੀਆਂ ਸੂਈ ਆ। ਬਾਈ ਉਹ ਪਹਿਲੀ ਦੀ ਡਿਟੇਲ ਦੇ ਦੇ ਜਿਹੜੀ ਉਹ ਪਰਾਂ ਖੜੀ ਹੈਗੀ।
ਇਹ ਪਹਿਲੀ ਹੋਈ ਅੱਜ ਸਵੇਰੇ ਤਿੰਨ ਵਜੇ ਸੂਈ ਆ।
ਸਵੇਰ ਤਿੰਨ ਵਜੇ ਸੂਈ ਆ।
ਹਾਂ ਬਈ, ਤੇ ਇਹਦਾ ਸਤਾਰਾਂ ਕਿਲੋ ਦੁੱਧ ਆ ਪਿਛਲੇ ਸੂਏ ਦਾ।
ਠੀਕ ਆ, ਸਤਾਰਾਂ ਕਿਲੋ ਪਿਛਲੇ ਸੂਏ ਦਾ।
ਹਾਂ,
ਠੀਕ ਆ, ਮਗਰ ਇਹਦੇ ਕੱਟਾ ਹਨਾ ਆਹ।
ਮਗਰ ਕੱਟਾ ਬਈ।
ਠੀਕ ਆ, ਤੇ ਤਿੰਨ ਵਜੇ ਸੁਬਾਹ ਸੂਈ ਹੈਗੀ।
ਹਾਂ ਬਈ, ਹਾਂ।
ਕਿੰਨੇ ਸੂਏ ਸੂਈ ਆ ਬਾਈ ਇਹ?
ਇਹ ਬਈ ਤੀਜੇ ਸੂਏ ਸੂਈ।
ਤੀਜੇ ਸੂਏ ਸੂਈ ਆ।
ਹਾਂ
ਦੇਖ ਸਕਦੇ ਹੋ, ਨਹੀਂ ਵਿੱਚ ਭਰਾ ਦੂਜੇ ਸੂਏ ਕਹਿ ਜਾਂਦੇ ਹੈਗੇ, ਬਾਈ ਕਹਿੰਦੇ ਤੀਜੇ ਸੂਏ ਸੂਈ ਹੋਈ ਆ ਗਈ, ਸੁਬਾਹ ਤਿੰਨ ਵਜੇ ਸੂਈ ਆ ਬਾਈ ਕਹਿੰਦੇ। ਤੇ ਬਾਈ ਸਤਾਰਾਂ ਕਿਲੋ ਪਿਛਲੇ ਸੂਏ ਤੋਂ ਦੁੱਧ ਹੈਗਾ।
ਹਾਂ ਬਈ।
ਇਸ ਵਾਰ ਕੀ ਉਮੀਦ ਰਹੂ ਬਾਈ ਇਹਦੀ?
ਵੇਖੋ ਬਈ, ਸਤਾਰਾਂ ਤੋਂ ਡਿੱਗਦੀ ਨਹੀਂ, ਕਿਧਰੇ ਗਈ ਨਹੀਂ ਸਤਾਰਾਂ ਤੋਂ ਤਾਂ।
ਤੁਸੀਂ ਕਿੰਨੀ ਕਹਿ ਕੇ ਦਿੰਦੇ ਹੋ ਵੀ ਕਿੰਨਾ ਦੁੱਧ ਕੱਢੂਗੀ?
ਆਪਾਂ ਸਤਾਰਾਂ ਕਹਿ ਕੇ ਦਿੰਦੇ ਆ ਬਈ।
ਆਪਾਂ ਸਤਾਰਾਂ ਕਹਿ ਕੇ ਦਿੰਦੇ ਜਿੰਨਾ ਚੋਇਆ ਹੈਗਾ।
ਹਾਂ, ਜਿੰਨਾ ਚੋਇਆ, ਨਾ ਵੱਧ ਨਾ ਘੱਟ।
ਠੀਕ ਆ, ਘਰ ਦੀ ਆ ਪਸ਼ੂ ਸਾਰੇ?
ਹਾਂ ਬਈ, ਘਰ ਦੀ।
ਠੀਕ ਆ, ਲੈ ਵੀ ਇਹਦੀ ਡਿਟੇਲ ਹੈਗੀ ਆ ਸਤਾਰਾਂ ਕਿਲੋ ਦੁੱਧ, ਦੂਜੇ ਸੂਏ ਦਿੱਤਾ ਇਹਨੇ, ਤੀਜੇ ਸੂਏ ਸੂਈ, ਅੱਜ ਸੁਬਹ ਹੀ ਸੂਈ ਹੈਗੀ। ਤੇ ਬਾਕੀ ਮਗਰ ਕੱਟਾ ਗਾ। ਬਾਈ ਕਹਿੰਦਾ ਆਪਾਂ ਸਤਾਰਾਂ ਕਿਲੋ ਹੀ ਕਹਿ ਕੇ ਦੇਵਾਂਗੇ। ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ ਬਾਈ ਦਾ। ਤੇ ਆਹ ਬਾਈ ਜਿਹੜੀ ਦੂਜੀ ਆ ਗਈ ਬੂਰੀ,
ਬਈ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੈ।
ਬਾਰਾਂ ਕਿਲੋ ਦੁੱਧ ਆ। ਇਹ ਤੁਸੀਂ ਵੈਸੇ ਵੀਡੀਓ ਬਣਾਉਣੀ ਨਹੀਂ ਸੀ ਹਨਾ, ਇਹ ਚੋਤੀ ਸੁਬਾਹ।
ਇਹ ਬਣਾਉਣੀ ਨਹੀਂ ਸੀ, ਇਹਦਾ ਚੋਤੀ ਸੀਗੀ।
ਥਣ ਹਵਾਨਾ ਦੇ ਸਕਦੇ ਸਾਈਡ ਤੋਂ, ਜਮਾ ਆਰਡਰ ਆਰਡਰ ਬਹੁਤ ਸੋਹਣਾ ਗਾ। ਤੇ ਇਹ ਕਿੰਨੇ ਸੂਏ ਸੂਈ ਆ ਬਾਈ?
ਇਹ ਵੀ ਤੀਜੇ ਹੀ ਆ ਬਈ।
ਤੀਜੇ। ਇਹਨੂੰ ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਬਈ ਪੰਦਰਾਂ ਸੋਲਾਂ ਦਿਨਾਂ ਚ।
ਪੰਦਰਾਂ ਸੋਲਾਂ ਦਿਨ ਹੋ ਗਿਆ। ਮਗਰ ਕੱਟੀ ਆ ਹਨਾ, ਕੱਟੀ ਵਧੀਆ ਚੰਗੀ ਆ ਹਨਾ, ਬਹੁਤ ਸੋਹਣੀ ਝੋਟੀ ਆ ਬੂਰੀ, ਦੇ ਸਕਦੇ ਤੁਸੀਂ।
ਹਾਂ ਬਈ, ਘੱਟ। ਹਾਂ ਬਈ।
ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਇਹਦਾ ਰੇਟ ਕੀ ਕਰਤਾ?
ਬਈ ਰੇਟ ਇਹਦਾ ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ ਆ।
ਹਾਂ, ਬਾਅ ਕਰਦਾ ਮਾਨਤਾਨ ਦੇਖ ਕੇ।
ਲੈਣ ਦੇਣ ਕਿੱਥੋਂ ਤੱਕ ਹੋ ਜਾਊਗਾ? ਮਾਨ ਤਾਨ ਹੋ ਜਾਊਗਾ।
ਹਾਂ
ਲੈ ਵੀ ਆਹ ਬੂਰੀ ਝੋਟੀ ਆ, ਜੇ ਕਿਸੇ ਭਰਾ ਨੇ ਲੈਣੀ ਆ, ਰੇਟ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਕਰਦਾ। ਬਾਰਾਂ ਕਿਲੋ ਦੁੱਧ ਆ ਬਾਈ, ਤਸੱਲੀ ਆ?
ਹਾਂ, ਬਾਰਾਂ ਕਿਲੋ।
ਚੋ ਕੇ ਦੇ ਦੋਗੇ ਹੁਣ?
ਹਾਂ ਬਈ, ਚੋ ਕੇ ਦੇ ਦਾਂ।
ਚੋ ਕੇ ਪੰਦਰਾਂ ਦਿਨ ਹੋ ਗਏ ਸੂਈ ਨੂੰ, ਬਾਈ ਕਹਿੰਦਾ ਚੋ ਕੇ ਲੈ ਜਾਓ ਬਾਰਾਂ ਕਿਲੋ ਦੁੱਧ।
ਆਲਾ ਜੇ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਤੇ ਬਾਕੀ ਇਹਦੇ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ, ਭਾਵੇਂ ਚਾਰ ਡੰਗ ਜਿਹੜਾ ਚੋ ਕੇ ਲਿਜਾ ਸਕਦਾ। ਤੇ ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰੀ।
ਬਿਆਸੀ ਅੱਠ ਸੌ ਤੀਹ ਸਤਾਰਾਂ ਪੰਜ ਸੈਂਤੀ।
ਬਿਆਸੀ ਅੱਠ ਸੌ ਤੀਹ ਸਤਾਰਾਂ ਪੰਜ ਸੌ ਸੈਂਤੀ।
ਹਾਂ, ਦੂਜਾ ਨੰਬਰ ਇਹ ਆ ਬਈ ਪੂਰਾ ਸੱਤ ਸੌ ਇਕਾਨਵੇਂ ਪਚੱਤਰ ਨੌ ਸੌ ਪੈਂਤੀ।
ਠੀਕ ਆ, ਪਿੰਡ ਲੱਲੂਆਣਾ, ਪੂਰਾ ਸੱਤ ਸੌ ਇਕਾਨਵੇਂ ਪਝੱਤਰ ਨੌ ਸੌ ਪੈਂਤੀ ਇਹ ਨੰਬਰ ਆ ਬਾਈਆਂ ਦੇ। ਜੇ ਕਿਸੇ ਭਰਾ ਨੇ ਲੈਣੀ ਹੋਵੇ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਲੱਲੂਆਣੇ ਤੋਂ ਆ ਬਾਈ, ਜ਼ਿਲ੍ਹਾ ਮਾਨਸਾ ਰਹਿ ਜਾਂਦਾ, ਤਹਿਸੀਲ ਵੀ ਮਾਨਸਾ ਰਹਿ ਜਾਂਦੀ ਆ। ਤੇ ਮਾਨਸਾ ਸਰਸਾ ਰੋਡ ਤੋਂ ਇਹ ਛੇ ਸੱਤ ਕਿਲੋਮੀਟਰ ਰਹਿ ਜਾਂਦਾ ਪਿੰਡ ਆ ਸਾਈਡ ਦਾ, ਚੜ੍ਹਦੀ ਵਾਲੀ ਸਾਈਡ ਨੂੰ। ਤੇ ਬਾਕੀ ਦੇ ਝੋਟੀਆਂ ਤੁਸੀਂ ਦੇਖ ਸਕਦੇ ਹੋ, ਚੰਗੀਆਂ ਦੋਨੇ ਸ਼ੌਕੀਨ ਝੋਟੀਆਂ ਜਮਾਂ, ਤੀਜੇ ਤੀਜੇ ਸੂਏ ਸੂਈਆਂ ਹੋਈਆਂ ਜਿਹੜੀਆਂ ਦੇਖ ਸਕਦੇ ਹੋ। ਇਹਦਾ ਬਹੁਤ ਸੋਹਣਾ ਆਰਡਰ ਆਰਡਰ ਲੱਗਿਆ ਹੋਇਆ ਹੈਗਾ, ਤਾਜ਼ੀ ਸੂਈ ਆ। ਬਾਕੀ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਜਿਹੜੀਆਂ ਝੋਟੀਆਂ ਖਰੀਦ ਸਕਦੇ ਹੋ। ਠੀਕ ਹੈ ਜੀ।